ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜਦੋਂ ਦਾ ਸੰਗ ਦਾ ਮੇਲਾ ਚੱਲਿਆ ਹੈਗਾ, ਉਦੋਂ ਦਾ ਹੀ ਵਲੋਗ ਜਿਹੜਾ ਸ਼ੂਟ ਕਰਦੇ ਆਉਂਦੇ ਹੈਗੇ। ਮਹਾਰਾਜ ਦੀ ਕਿਰਪਾ ਦੇ ਨਾਲ ਕੱਲ੍ਹ ਜਿਹੜਾ ਵਾ ਅਸੀਂ ਵੱਡੇ ਘੁੰਮਣਾ ਆਏ ਹੈਗੇ ਸੀ ਅੰਕਲ ਹੁਣਾਂ ਜੀ ਦੇ ਘਰ, ਤੇ ਅੰਕਲ ਹੁਣੀ ਬੜੇ ਚਿਰ ਤੋਂ ਜਿਹੜੀ ਆ ਸੇਵਾ ਜਿਹੜੀ ਆ ਨਿਭਾ ਰਹੇ ਆ। ਹਰ ਵਾਰ ਅੰਕਲ ਹੁਣਾਂ ਦੇ ਘਰ ਜਿਹੜਾ ਵਾ ਅਸੀਂ ਰਹੀਦਾ ਤੇ ਅੰਕਲ ਹੁਣੀ ਬੜੇ ਉਤਸ਼ਾਹ ਨਾਲ, ਪਿਆਰ ਦੇ ਨਾਲ ਜਿਹੜੀ ਆ ਸੰਗਤ ਦੀ ਸੇਵਾ ਨਿਭਾਉਂਦੇ। ਹੋਰ ਵੀ ਸੰਗਤਾਂ ਜਿੰਨੀਆਂ ਵੀ ਆਉਂਦੀਆਂ ਹੈਗੀਆਂ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਜਿਹੜਾ ਵਾ ਛਕਾਉਂਦੇ ਹੈਗੇ। ਹਰ ਵਾਰੀ ਅੰਕਲ ਜੀ ਦੇ ਘਰ ਰਹੀਦਾ। ਸਾਡੀ ਉਹ ਇਹ ਬੇਨਤੀ ਆ, ਸਤਿਗੁਰੂ ਕਿਰਪਾ ਕਰਨ ਗੁਰੂ ਨਾਨਕ ਦੇਵ ਮਹਾਰਾਜ ਕਿ ਲੋਹ ਲੰਗਰ ਇਦਾਂ ਹੀ ਤਪਦੇ ਰਹਿਣ, ਸੰਗਤਾਂ ਛਕਦੀਆਂ ਰਹਿਣ, ਛਕਾਉਂਦੀਆਂ ਰਹਿਣ। ਤੇ ਜੀ ਆਇਆਂ ਨੂੰ ਅੰਕਲ ਜੀ ਹਰ ਵਾਰੀ ਕਹਿੰਦੇ ਸੰਗਤਾਂ ਨੂੰ। ਅੰਕਲ ਜੀ, ਤੁਸੀਂ ਹੋਰ ਕੁਝ ਦੱਸਣਾ ਚਾਹੋਗੇ? ਕਿੰਨੇ ਚਿਰ ਤੋਂ ਤੁਸੀਂ ਇਹ ਜਿਹੜੀ ਸੇਵਾ ਜਿਹੜੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀ ਹੈ ਸੰਗਤਾਂ ਦੀ ਬਾਬਾ ਜੀ ਨਿਭਾ ਰਹੇ ਜੀ?
ਜਦੋਂ ਤੋਂ ਅਸੀਂ ਵੇਖ ਰਹੇ ਉਦੋਂ ਤੋਂ ਹੀ ਮਤਲਬ ਸੰਗਤਾਂ ਆ ਰਹੀ ਸਾਡੇ
ਬਹੁਤ ਬਹੁਤ ਵਧੀਆ ਗੱਲ ਆ।
ਚਲੋ ਮਹਾਰਾਜ ਦੀ ਕਿਰਪਾ ਕਰਨ, ਹੋਰ ਵੀ ਕਿਰਪਾ ਕਰਨ।
ਨਿੱਕੇ ਹੁੰਦਿਆਂ ਤੋਂ ਹੀ ਕਾਫੀ ਸੰਗਤ।
ਅੰਕਲ ਜੀ ਕਹਿੰਦੇ ਜਦੋਂ ਅਸੀਂ ਛੋਟੇ ਜਿਹੇ ਹੁੰਦੇ ਸੀ ਉਦੋਂ ਤੋਂ ਹੀ ਜਿਹੜੀ ਸੇਵਾ ਵਾ ਸੰਗਤਾਂ ਦੀ ਅਸੀਂ ਜਿਹੜੀਆਂ ਨਿਭਾ ਰਹੇ ਆ ਤੇ ਬੜੇ ਵਧੀਆ ਸਾਨੂੰ ਲੱਗਦਾ। ਇਹੋ ਜਿਹੇ ਕਹਿੰਦੇ ਗੁਰਮੁਖ ਪਿਆਰੇ ਜਦੋਂ ਸਾਡੇ ਘਰ ਆਉਂਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਵੀ ਇਹੋ ਜਿਹੀ ਸੰਗਤ ਹੋਰ ਗੁਰੂ ਨਾਨਕ ਸਾਹਿਬ ਦੀ ਆਵੇ। ਤਾਂ ਅੰਕਲ ਜੀ ਬਹੁਤ ਕਿਰਪਾ ਮਹਾਰਾਜ ਦੀ।
ਕਿਰਪਾ ਵੱਧ ਤੋਂ ਵੱਧ ਸੇਵਾ
ਚਲੋ ਸਤਿਗੁਰੂ ਜੀ ਕਿਰਪਾ ਕਰਨ। ਤੇ ਅੰਕਲ ਜੀ ਹੁਣ ਅਸੀਂ
ਇੱਦਾਂ ਹੀ ਰਵਾਨਾ ਹੋਣ ਲੱਗੇ ਤੇ ਚੋਲਾ ਸਾਹਿਬ ਨੂੰ, ਤੇ ਇੱਥੇ ਫਤਿਹ ਗਜਾਉਂਦੇ ਆ, ਇੱਥੇ ਫਤਿਹ ਗਜਾਉਂਦੇ ਆ।
ਰਵਾਨਾ ਹੋਣ ਲੱਗੇ ਆ ਚੋਲਾ ਸਾਹਿਬ ਨੂੰ, ਤੇ ਕੋਈ ਗੱਲ ਨਹੀਂ, ਮਹਾਰਾਜ ਜੀ ਕਿਰਪਾ ਕਰਨ। ਇੱਥੇ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਅੰਕਲ ਜੀ ਤੁਹਾਡਾ ਧੰਨਵਾਦ, thank you.
ਅੰਕਲ
ਬਾਹਰ ਜਾਂਦੇ।
ਵਾਹਿਗੁਰੂ ਮਹਾਰਾਜ ਏਦਾਂ ਚੜ੍ਹਦੀ ਕਲਾ ਰੱਖਣੀ ਘਰ ਦੇ ਉੱਤੇ ਮਹਾਰਾਜ।
ਇੱਧਰ ਨੂੰ ਕੀ ਆ ਜੀ?
ਮੇਰਾ ਦੂਜਾ ਫੋਨ ਕਿੱਥੇ ਆ? ਨਾਰਮਲ ਫੋਨ
ਵਾਹਿਗੁਰੂ ਵਾਹਿਗੁਰੂ। ਆ ਜਾਓ ਸੰਗਤੋ ਜੀ, ਆ ਜਾਓ, ਆ ਜਾਓ ਜੀ।
ਇਹ ਆ ਗੁਰਮੁਖ ਵੀਰ, ਇਹ ਪਹਿਲਾਂ ਕੈਮਰਾਮੈਨ ਬਣਿਆ ਸੀ ਤੇ ਹੁਣ ਨਾ ਇਹ ਵੀਰ ਕਹਿੰਦਾ ਮੇਰੀ ਵੀ ਥੋੜੀ ਜਿਹੀ ਸ਼ੂਟ ਕਰ ਦਿਓ।
ਏਦਾਂ ਬੰਦੇ ਦਾ ਉਤਸ਼ਾਹ ਵੱਧ ਜਾਂਦਾ।
ਚਲੋ ਜੀ, ਓਕੇ ਜੀ, ਫਿਰ ਅੱਗੇ ਕਰਨਾ।
ਚਲੋ ਓਕੇ ਜੀ, ਫਤਿਹ ਬੁਲਾਉਂਦੇ ਆ ਜੀ।
ਸੋ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਾਬਾ ਜੀ ਦੇ, ਜਿਹੜੇ ਖੰਡਿਆਲਾ ਸੈਣੀਆਂ ਤੋਂ ਸੰਗਤ ਲੈ ਕੇ ਆਉਂਦੇ ਆ। ਦੇਖੋ ਜੀ, ਗੁਰੂ ਦੀ ਕਿਰਪਾ ਦੇ ਨਾਲ ਆ ਬਾਬਾ ਜੀ ਤੁਰੇ ਆ ਰਹੇ ਆ। ਬਾਕੀ ਵਾਹਿਗੁਰੂ ਕਿਰਪਾ ਕਰਨ ਸਤਿਗੁਰੂ ਦੇ ਨਾਲ। ਬਹੁਤ ਬਹੁਤ ਧੰਨਵਾਦ ਸੰਗਤ ਜੀ ਤੁਹਾਡਾ। ਬਾਕੀ ਸਾਡੀ ਸਾਰੀ ਟੀਮ ਨਾਲ ਆ। ਕਿਹੜੀ ਲਾਈਵ? ਇਧਰ ਆ, ਮੇਰੀ ਵੀ ਬਣਾ।
ਬਣਾਈ ਹੁੰਦਾ
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਸਤ ਨਾਮ ਵਾਹਿਗੁਰੂ,
ਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਗੁਰੂ ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।
ਤੇ ਆਈਦਾ ਉਹ ਚਿੰਟੂ।
ਲੈ ਯਾਰ
ਹਾਂਜੀ,
ਹਾਂਜੀ,
ਫੜਾ ਦੇ
ਉਹ ਕੁੜੀ ਆ ਆ ਜਾ ਇੱਥੇ।
ਹੋਰ ਫਿਰ ਕੀ ਹਾਲ ਜੇ? ਹੁਣ ਤਾਂ ਚੜ ਗਿਆ ਦਿਨ ਬੜੇ ਦਿਨਾਂ ਦਾ।
ਆਏ ਰੁਬਾ ਤੇ ਦੇ ਯਾਰ ਲਾਈਵ।
ਚਲੋ ਨਾਲ ਮੇਰੇ ਵੀਰ ਮਿਲ ਗਿਆ। ਹੋਰ ਗੁਰਵਿੰਦਰ ਵੀਰ ਕੀ ਹਾਲ ਆ?
ਵਧੀਆ, ਠੀਕ ਠਾਕ।
ਹੋਰ ਭਾਬੀ ਸਤਿ ਸ੍ਰੀ ਅਕਾਲ, ਕੀ ਹਾਲ ਜੇ?
ਇਹਦੇ ਮਾਮਾ ਇੱਕੋ ਸਾਈ ਚਲ ਗਿਆ।
ਚਲੋ ਬੰਦੇ ਬਾਬਾ ਮਿਲ ਗਏ।
ਹੋਰ ਹੁੰਦਾ ਉਹ ਕਿ ਕੌਣ ਜਾਣ ਡਿਆ?
ਲਵਲੀ, ਇਹਦਾ ਨਾਂ ਕੀ ਵੀਰ?
ਸ਼ਤਾਜ।
ਇਹ ਹੀ ਚੁੱਕਿਆ, ਪਤਾ ਨਹੀਂ ਕਿਹਦਾ ਹੀ ਨਿਆਣਾ।
ਹੈ? ਕਹਿੰਦਾ ਨਿਆਣੇ ਦਾ ਮੈਨੂੰ ਪਤਾ ਨਹੀਂ ਆ ਨਿਆਣਾ ਹੈ ਕਿਹਦਾ ਵਾ, ਹੈਗਾ ਪਰ ਇਹਦੀ ਜਾਣ ਪਛਾਣ ਚ ਹੀ ਆ।
ਵੀਡੀਓ ਬੰਦ ਉਹਨੇ ਚ ਚੁੱਪ ਕਰ ਜਾ।
ਦੋ ਮਿੰਟ ਚੁੱਪ ਕਰ ਜਾ ਯਾਰ। ਮੰਨਾ ਜੀ ਆਓ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਭਾਜੀ?
ਵਧੀਆ ਵਧੀਆ, ਚੜ੍ਹਦੀ ਕਲਾ। ਗੋਖੇ ਵੀਰ ਗੁਰਮੁਖ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ। ਵਾਹਿਗੁਰੂ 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 ਜੀ ਕੀ ਫਤਿਹ।
ਹੋਰ ਫਿਰ ਕਿੰਨਾ ਕੁ ਸਫ਼ਰ ਆਪਾਂ ਤੈਅ ਕਰ ਚੁੱਕੇ ਹਾਂ ਹੁਣ ਸਵੇਰ ਤੱਕ ਘੁੰਮਣਾ ਤੋਂ?
ਬਸ ਵਧੀਆ। ਇਹ ਕਾਫੀ ਜ਼ਿਆਦਾ ਮੰਨ ਕੇ ਚਲੋ ਕਿ ਕੋਈ ਦਸ ਪੰਦਰਾਂ ਕਿਲੋਮੀਟਰ ਤੈਅ ਕਰ ਹੀ ਚੁੱਕੇ ਆ ਇਸ ਟਾਈਮ, ਤੇ ਅੱਗੇ ਬਾਬੇ ਦੀ ਕਿਰਪਾ ਨਾਲ ਚੱਲਦੇ ਜਾਂਦੇ ਆ।
ਅੱਛਾ ਅੱਛਾ ਜੀ, ਠੀਕ ਜੇ ਠੀਕ ਜੇ। ਬੜਾ ਚਾਅ ਉਤਸ਼ਾਹ ਸੰਗਤਾਂ ਦੇ ਵਿੱਚ ਵੇਖ ਕੇ ਮੈਨੂੰ ਤਾਂ ਬਹੁਤ ਵਧੀਆ ਆਨੰਦ ਆ ਰਿਹਾ, ਮਨ ਜਿਹੜਾ ਖੁਸ਼ੀ ਹੋਈ ਜਾ ਰਿਹਾ ਵੀ ਇੰਨਾ ਉਤਸ਼ਾਹ ਸੰਗਤਾਂ ਦੇ ਵਿੱਚ।
ਹਾਂਜੀ
ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ।
ਹਾਂਜੀ ਹਾਂਜੀ ਵੀਰ ਜੀ, ਸਹੀ ਗੱਲ ਆ।
ਗੁਰੂ ਨਾਨਕ ਦੇਵ ਮਹਾਰਾਜ ਨੇ ਵੀਹਾਂ ਰੁਪਈਆਂ ਦਾ ਲੰਗਰ ਲਾਇਆ ਤੇ ਜਿਹਦੇ ਕਰਕੇ ਲੰਗਰ ਮੁੱਕਦੇ ਨਹੀਂ।
ਤੇ ਜੇ ਪੰਜਾਹਾਂ ਦਾ ਲਾਇਆ ਹੁੰਦਾ ਤਾਂ ਫਿਰ ਕੀ ਹੋਣਾ ਸੀ?
ਜੇ ਮਹਾਰਾਜ ਨੇ ਪੰਜਾਹਾਂ ਰੁਪਈਆਂ ਦਾ ਲੰਗਰ ਲਾਇਆ ਹੁੰਦਾ ਫਿਰ ਤੇ ਕਿਸੇ ਨੇ ਭੁੱਖਾ ਹੀ ਨਹੀਂ ਰਹਿਣਾ।
ਨਹੀਂ, ਹੁਣ ਵੀ ਨਹੀਂ ਰਹਿੰਦੇ ਆ।
ਬਹੁਤ ਵਧੀਆ ਮਹਾਰਾਜ ਦੀ ਕਿਰਪਾ ਵਾ ਵੀ ਹੁਣ ਤੇ ਮਹਾਰਾਜ ਦੇ ਪੈਰ ਪੈਰ ਤੇ ਲੰਗਰ ਲੱਗੇ ਹੋਏ ਆ।
ਹਾਂਜੀ
ਤੇ ਹੋਰ ਗੁਰਮੁਖ ਵੀਰ ਜੀ ਦੱਸੋ ਕੁਝ ਫਿਰ।
ਹਾਂਜੀ, ਬਸ ਬਾਬੇ ਦੀ ਮਿਹਰ ਨਾਲ ਅੱਗੇ ਚੱਲਦੇ ਜਾਂਦੇ ਆ ਤੇ ਤੁਹਾਨੂੰ ਅੱਗੇ ਤੋਂ ਅੱਗੇ ਜੋ ਵੀ ਆ ਜਾਣਕਾਰੀ ਦਿੰਦੇ ਰਵਾਂਗੇ।
ਅਗਲੇ ਟੂਰ 'ਚ ਤਾਂ ਦੱਸਾਂਗੇ, ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ।
ਇੱਕ ਹੋਰ ਯਾਰ ਬੜੀ ਮੈਨੂੰ ਵਧੀਆ ਗੱਲ ਲੱਗੀ,
ਹਾਂਜੀ,
ਹਾਂਜੀ ਹਾਂਜੀ ਭਾਜੀ ਦੱਸੋ।
ਹੁਣ ਵੇਖੋ ਤੁਹਾਨੂੰ ਵਧੀਆ ਲੱਗੀ ਕਿ ਨਹੀਂ ਮੈਨੂੰ ਨਹੀਂ ਪਤਾ।
ਹਾਂਜੀ ਹਾਂਜੀ।
ਨਹੀਂ ਦੱਸ ਸਕਦੇ ਜੀ,
ਯਾਰ ਕਿੰਨੇ ਕੁ ਲੋਕ ਜਿਹੜੇ ਆ ਜਿਹੜੇ ਇਦਾਂ ਹੀ ਰਹਿ ਗਏ ਸੜੇ।
ਖੜੇ ਆ।
ਬਹੁਤ ਯਾਰ ਲੋਕਾਂ ਦੀਆਂ ਹੌਲਾਦਾਰੀਆਂ ਟੁੱਟਣ ਦੀਆਂ ਅਰਦਾਸਾਂ ਹੋਣੀਆਂ, ਮਹਾਰਾਜ ਕਿਰਪਾ ਕਰੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ।
ਤੇ ਅੱਜ ਤੇ ਅੱਜ ਅਸੀਂ ਵੀ ਤੜਵਾ ਕੇ ਜਾਣੀ ਆ।
ਕਹਿੰਦਾ ਗੁਰਮੁਖ ਵੀਰ ਕਹਿੰਦਾ ਮੇਰੀ ਵੀ ਅਰਦਾਸ ਕਰਾਓ ਤੇ ਮੇਰੀ ਵੀ ਹੌਲਾਦਾਰੀ ਟੁੱਟ ਜੇ ਅਗਲੇ ਸਾਲ ਤੱਕ ਆਉਂਦੇ ਆ।
ਅਹ ਸਹੀ ਗੱਲ ਆ।
ਕਹਿੰਦਾ ਅਗਲੇ ਯਾਰ ਫੇਰ ਸੰਗਤ ਵਿੱਚ ਹਾਜ਼ਰੀ ਭਰਾਂ।
ਅੱਜ ਮੈਂ ਹੱਥਾਂ 'ਚ ਹੱਥ ਪਾ ਕੇ ਆਵਾਂ।
ਆਹੋ ਤੇ ਵਧੀਆ ਗੁਰਮੁਖ ਵੀਰ ਦੀ ਮਨ ਦੀ ਤ੍ਰਿਸ਼ਨਾ ਜਿਹੜੀ ਆ ਅਰਦਾਸ ਆ ਸਤਿਗੁਰ ਪੂਰੀ ਕਰਨ, ਅਗਲੀ ਵਾਰ ਫੇਰ ਹੁਮ ਹੁਮਾ ਕੇ ਉਤਸ਼ਾਹ ਦੇ ਨਾਲ ਸੰਗਤ ਵਿੱਚ ਪਹੁੰਚੇ।
ਗਲਤ ਲਿਖਿਆ। ਹਾਂਜੀ, ਜ਼ਰੂਰ ਪਹੁੰਚਾਂਗੇ ਜੀ, ਅੱਗੇ ਤੋਂ ਅੱਗੇ ਤੁਹਾਨੂੰ ਦੱਸਦੇ ਆ।
ਚਲੋ ਓਕੇ ਜੀ, ਬਾਕੀ ਫਿਰ ਹੁਣ ਫੇਰ ਬਣਾਉਂਦੇ ਆ ਅੱਗੇ ਵੱਖਰਾ ਅੱਗੇ।
ਵੀਰਾਂ ਨੇ ਜਿਹੜਾ ਆਪਣਾ ਉਹ ਤੁਹਾਡੇ ਪੈਰ ਨਾਲ ਵੀਰ ਦੇ ਪੀੜ ਕਰਨ ਡਿਆ ਪਿਆ ਤੇ ਖੂਨ ਜਿਹਾ ਵਗਣ ਡਿਆ ਪਿਆ, ਤੇ ਰਵਿੰਦਰ ਭਾਜੀ, ਲਵਲੀ ਭਾਜੀ ਡਾਕਟਰ ਸਾਹਿਬ ਬਣੇ ਅੱਜ ਤੇ ਪੱਟੀ ਕਾਂਡੇ ਵੀਰ ਦੇ।
ਡਾਕਟਰ ਸਾਹਿਬ
ਹੋਰ ਮੰਨਾ ਜੀ, ਉੱਦਾਂ ਤੇ ਬਹੁਤ ਵਧੀਆ ਚੱਲਣ ਡੇ ਹਨਾ?
ਵਧੀਆ ਭਾਈ। ਹਾਂਜੀ ਹਾਂਜੀ ਵਧੀਆ।
ਕਿੱਥੇ ਕਿੱਥੇ ਦਾਦੀ
ਆ ਵੇ ਆ ਇੱਥੇ ਆ ਤੇ ਆ ਜ਼ਿਆਦਾ।
ਤੇ ਚਲੋ ਕੋਈ ਨਹੀਂ, ਸੰਗਤ ਦੇ ਨਾਲ ਤੁਰ ਕੇ ਜਾਣ ਡੇ ਫਿਰ ਹੁਣ। ਗੁਰਮੁਖ ਵੀਰ,
ਹਾਂਜੀ।
ਕੀ ਹਾਲ ਜੇ ਫਿਰ?
ਬਸ ਵਧੀਆ, ਕਿਰਪਾ ਬਾਬੇ ਦੀ।
ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਨਾ ਫਿਰ।
ਬਿਲਕੁਲ ਜੀ ਬਿਲਕੁਲ।
ਚਲੋ ਕਿਰਪਾ ਰਹਿਣੀ ਚਾਹੀਦੀ ਆ, ਕਿਰਪਾ ਹੋਣ ਹੋਵੇ ਤੇ ਫੇਰ ਹੀ ਗੱਲ ਬਣਦੀ ਮਹਾਰਾਜ।
ਹਾਂ। ਹਾਂਜੀ ਬਿਲਕੁਲ।
ਕਿੱਥੇ ਕਿੱਥੇ ਪਹੁੰਚ ਗਏ ਆਪਾਂ ਉੱਦਾਂ ਇਸ ਵਕਤ ਆਈਡੀਆ?
ਹਮ, ਕਰੀਬ ਕਰੀਬ ਨਜ਼ਦੀਕ ਹੀ ਆ।
ਆਇਆ ਕੁਲਵਿੰਦਰ ਨਹੀਂ ਆ ਜਿਹੜਾ ਜਿਹੜਾ ਕੁਲਵਿੰਦਰ ਨਹੀਂ ਆ, ਇੰਨੇ ਇਹਨੂੰ ਫੋਨ ਲਾਇਆ ਬੁੜੀ ਜਿਹੜੀ ਕਹਿੰਦਾ ਮੇਰੇ ਨਾਲ ਗੱਲਬਾਤ ਕਰ,
ਨਜ਼ਦੀਕ ਪਹੁੰਚ ਗਏ ਆ, ਆਈਡੀਆ ਹਜੇ ਕੁਝ ਨਹੀਂ ਆ, ਹਜੇ ਕੁਝ ਵੀਹ ਕੁ ਕਿਲੋਮੀਟਰ ਦੇ ਆਸ-ਪਾਸ ਮੈਨੂੰ ਲੱਗਦਾ ਜ਼ਿਆਦਾ ਪਿਆ ਹੈਗਾ।
ਠੀਕ ਹੈ। ਤੇ ਮੈਂ ਸਾਲਿਆ ਮੈਂ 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 ਤੈਨੂੰ ਕਦੀ ਇਹੋ ਜਿਹੀ ਤੇ ਨਹੀਂ ਨਾ ਆਪਾਂ ਗੱਲ ਕੀਤੀ ਜਾਂ ਇਦਾਂ ਉਦਾਂ।
ਤੇ ਕੋਈ ਗੱਲ ਨਹੀਂ, ਇੱਥੋਂ ਫੇਰ ਪਾਉਂਦੇ ਆ ਚਾਲੇ ਤੇ ਫੇਰ ਤੁਹਾਡੇ ਨਾਲ ਕਰਦੇ ਅੱਗੇ ਗੱਲਬਾਤ ਸ਼ੇਅਰ।
ਬਾਜ ਦੀ ਕੋਕੇ ਉਹ ਬਾਜ ਦੇ ਜਲਦੀ।
ਓਕੇ ਜੀ। ਅਸੀਂ ਪਹੁੰਚ ਗਏ ਹਾਂ ਪਿੰਡ ਔਜਲੇ।
ਨਹੀਂ ਨਹੀਂ ਕੱਲ ਲਾਇਆ ਸੀ, ਕੱਲ ਵੀ ਲਾਇਆ, ਕਿੰਨਾ ਫੋਨ ਲਾਇਆ ਮੈਂ।
ਆ ਵੇਖੋ ਸਕੂਲ ਦੇ ਬਾਹਰ ਵੀ ਲਿਖਿਆ ਪਿੰਡ ਔਜਲਾ, ਪਰ ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੂੰਗਾ ਵੀ ਪਿੰਡ ਔਜਲੇ ਪਹੁੰਚੇ ਹਾਂ, ਪਿੰਡ ਜਿਹੜਾ ਕਰਨ ਔਜਲੇ ਵਾਲਾ ਨਹੀਂ ਹੈਗਾ।
ਹੁਣ ਤੁਸੀਂ ਮੈਨੂੰ ਦੱਸੋ ਤੁਸੀਂ ਕਿੰਨੇ
ਥੋੜ੍ਹੀ ਦੇਰ ਤੱਕ ਅਸੀਂ ਪਹੁੰਚ ਚੱਲੇ ਹਾਂ ਕਲਾਨੌਰ ਰੋਡ,
ਨਹੀਂ ਨਹੀਂ ਕਿੰਨੇ ਮੈਂਬਰ ਹੋ ਗਏ ਜੀ?
ਤੇ ਜਦੋਂ ਕਲਾਨੌਰ ਰੋਡ ਦੇ ਉੱਤੇ ਪਹੁੰਚਾਂਗੇ ਉੱਥੇ ਦਾ ਵਿਊ ਵੀ ਤੁਹਾਨੂੰ ਫਿਰ ਦਿਖਾਵਾਂਗੇ ਜੀ।
ਸਰਦਾਈ
ਸਰਦਈਆਂ ਦੇ ਲੰਗਰ।
ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਛਾਏ ਮਾਵਾਂ ਠੰਡੀਆਂ ਛਾਵਾਂ ਦੇ।
ਜਿਉਣ ਪੁੱਤਾਂ ਦੀਆਂ ਮਾਵਾਂ ਪੁੱਤਰ ਜਿਉਣ। ਮੇਰੇ ਗੁਰੂ ਨਾਨਕ ਮਹਾਰਾਜ ਜੀ ਦੀ ਇਹ ਕੁਦਰਤ ਵੇਖ ਕੇ ਬਹਾਵਲ ਪੀਰ ਨੇ ਸੋਚਿਆ, ਜੇ ਗੁਰੂ ਨਾਨਕ ਨੂੰ ਜਿੱਤ ਜਿੱਤ ਲਿਆ ਜਾਏ ਤੇ ਸਾਡੀ ਕੌਮ ਦਾ ਸਿਰ ਉੱਚਾ ਹੋਵੇਗਾ। ਮੇਰੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸਵੇਰੇ ਮੱਥਾ ਟੇਕ ਕੇ ਬਹਾਵਲ ਪੀਰ ਨੇ ਆਖਿਆ, ਨਾਨਕ ਕੁਛ ਮੰਗ। ਤੇ ਹਜ਼ੂਰ ਕਹਿਣ ਲੱਗੇ, ਮੈਂ ਕੁਝ ਨਹੀਂ ਮੰਗਣਾ, ਮੈਨੂੰ ਰੱਬ ਨੇ ਸਭ ਕੁਝ ਦਿੱਤਾ। ਗੱਜ ਕੇ ਆਖੋ ਸਤਨਾਮ। ਅੱਜ ਸਿੱਖ ਉਹ ਹੈ ਜੋ ਆਖਿਆ ਕਿ ਮੈਨੂੰ ਰੱਬ ਨੇ ਸਭ।
ਹਾਂਜੀ ਗੁਰਮੁਖ ਵੀਰ, ਕਿਵੇਂ ਫਿਰ?
ਬਸ ਵਧੀਆ ਜੀ, ਓਕੇ ਆ।
ਉਹ ਕਰ ਲਈ ਰੈਸਟ ਪੂਰੀ, ਹੁਣ ਕਹਿੰਦੇ ਫੇਰ ਚੱਲੇ ਆ।
ਹਾਂਜੀ, ਰੈਸਟ ਪੂਰੀ ਕਰਤੀ।
ਅਸੀਂ ਪਹੁੰਚੇ ਆ ਪਿੰਡ ਗੁਰਾਇਆ, ਤਲਵੰਡੀ ਗੁਰਾਇਆ ਹਨਾ।
ਰੈਸਟ ਕਰ ਲਈ, ਹੁਣ ਵਧੀਆ ਮਹਿਸੂਸ ਕਰਦੇ ਆ ਤੇ ਉਨੀ ਹੀ ਫੁਰਤੀ ਦੇ ਨਾਲ ਅੱਗੇ ਵੱਧਦੇ ਜਾਵਾਂਗੇ ਅਸੀਂ ਹੁਣ।
ਹਾਂਜੀ ਅੱਛਾ।
ਤੇ ਚਲੋ ਵਧੀਆ ਲੱਗਣ ਦਿਆ।
ਤੇ ਆ ਇੱਕ ਆ ਗਿਆ ਵਾ ਸਕੂਲ, ਤੇ ਇਹ ਸਕੂਲ ਦੇ ਵਿੱਚੋਂ ਦੀ ਆਪਣਾ ਸੰਗ ਜਿਹੜਾ ਵਾ ਉਹ ਲੰਘ ਕੇ ਜਾਂਦਾ ਬਾਬਾ ਜੀ ਸਾਰੇ ਜਣੇ।
ਹਾਂਜੀ। ਸੰਗ ਵੀ ਇੱਧਰੋਂ ਦੀ ਐਂਟਰ ਹੁੰਦਾ?
ਹਾਂਜੀ ਹਾਂਜੀ ਭਾਜੀ, ਇੱਥੋਂ ਦੀ ਐਂਟਰ ਹੋ ਕੇ ਹੀ ਜਿਹੜਾ ਵਾ ਸੰਗ ਅੱਗੇ ਵੱਧਦਾ ਹੈਗਾ।
ਠੀਕ ਠੀਕ ਠੀਕ।
ਤੇ ਬੜਾ ਕਰਮਾਂ ਵਾਲੀ ਧਰਤੀ ਆ ਸਕੂਲ ਤਲਵੰਡੀ ਗੁਰਾਇਆ, ਵੀ ਜਿੱਥੇ ਸੰਗਤ ਦੇ ਪੈਰ ਜਿਹੜੇ ਆ ਪੈ ਕੇ ਜਾਂਦੇ ਆ, ਕਿਉਂਕਿ ਪਤਾ ਨਹੀਂ ਕਿਹੜੀ ਰੂਹ ਹੁੰਦੀ ਆ ਇਹੋ ਜਿਹੀ ਜਿਹਦੇ ਪੈਰਾਂ ਦੀ ਧੂੜ ਹੀ ਬਹੁਤ ਕਰਮਾਂ ਵਾਲੀ ਹੁੰਦੀ ਆ, ਕਿਉਂਕਿ ਨਿਤਨੇਮ ਵਾਲੀਆਂ ਰੂਹਾਂ ਸੰਗਤ ਦੇ ਵਿੱਚ ਹੁੰਦੀਆਂ, ਜਿਨ੍ਹਾਂ ਨੂੰ ਬਿਨਾਂ ਯਾਦ ਕੀਤੇ, ਬਿਨਾਂ ਕੋਈ ਵੇਖਾ ਵੇਖਣ ਤੋਂ ਬਿਨਾਂ ਹੀ ਬਿਨਾਂ ਹੀ ਗੁਰਬਾਣੀ ਜਿਹੜੀ ਯਾਦ ਹੁੰਦੀ ਆ ਜ਼ਬਾਨੀ, ਬਹੁਤ ਵਧੀਆ ਰੂਹਾਂ ਹੁੰਦੀਆਂ।
ਬਿਲਕੁਲ ਜੀ।
ਤੇ ਕਈ ਲੋਕ ਇੱਥੇ ਆਰਾਮ ਵੀ ਕਰ ਰਹੇ ਆ ਸੰਗਤ, ਕਿਉਂਕਿ ਇੱਥੇ ਛਾਂ ਵਾ, ਰੁੱਖ ਵਾ। ਤੇ ਇੱਥੋਂ ਆਪਣਾ ਜਿਹੜਾ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਆ, ਉਹ ਪੰਜ ਕਿਲੋਮੀਟਰ ਜਿਹੜਾ ਇੱਥੋਂ ਰਹਿ ਗਿਆ ਜੀ। ਸੋ ਜਿਵੇਂ ਜਿਵੇਂ ਨਜ਼ਦੀਕ ਆਉਂਦੇ ਜਾਂਦੇ ਆ, ਉਵੇਂ ਉਵੇਂ ਪੈਂਡਾ ਘਟਦਾ ਜਾਂਦਾ। ਤੇ ਇੱਥੋਂ ਹੁਣ ਪੈਂਡਾ ਰਹਿ ਗਿਆ ਥੋੜ੍ਹਾ ਹੀ ਆਪਣਾ। ਸੋ ਸਾਡੀ ਮੰਜ਼ਿਲ ਵੀ ਲਾਗੇ ਹੀ ਆ ਗਈ ਆ। ਹੋ ਸਕਦਾ ਇੱਥੇ ਕੋਈ ਆਪਣਾ ਸੰਗੀ ਸਾਥੀ ਮਿਲ ਜਾਵੇ। ਬਾਕੀ ਦਿਖਾ ਰਹੇ ਆ ਤੁਹਾਨੂੰ ਬਹੁਤ ਵਧੀਆ ਇਹ ਸਕੂਲ, ਜਿਹਦੀ ਧਰਤੀ ਦੇ ਵਿੱਚ ਪੈਰ ਪੈਂਦੇ ਹਨ ਸੰਗਤ ਦੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵਾਰਾ ਜਿਹੜਾ ਸ਼ੋਭਿਤ ਕੀਤਾ ਗਿਆ ਜੀ ਇੱਥੇ ਗੁਰਦੁਆਰੇ ਵਿੱਚੋਂ ਸਕੂਲ ਵਿੱਚ ਕੀਤਾ ਗਿਆ। ਮਹਾਰਾਜ ਕਿਰਪਾ ਕਰਨ। ਚਲੋ ਜੀ, ਸੋ ਫਾਈਨਲੀ ਅਸੀਂ ਪਹੁੰਚ ਗਏ ਹਾਂ ਹੁਣ ਡੇਰੇ ਬਾਬੇ ਨਾਨਕ ਵਾਲੇ ਮੇਨ ਰੋਡ ਦੇ ਉੱਤੇ। ਸੰਗਤ ਦੀਆਂ ਤਿਆਰੀਆਂ ਤੁਸੀਂ ਵੇਖ ਹੀ ਸਕਦੇ ਆ ਕਿਵੇਂ ਸੰਗਤ ਜਿਹੜੀ ਆ ਤਿਆਰੀਆਂ ਦੇ ਵਿੱਚ ਜੁਟੀ ਹੋਈ ਆ। ਲੰਗਰ ਲੱਗੇ ਹੋਏ ਆ ਮਹਾਰਾਜ ਦੀ ਕਿਰਪਾ ਦੇ ਨਾਲ।
ਕਾਰੋਬਾਰ ਬਹੁਤ ਮੇਰੇ ਵੀਰ ਜੀ ਬੈਲਟ ਮੈਨ ਗੁਰੂ ਕੇ ਲੰਗਰਾਂ 'ਚ ਪਾ ਕੇ ਗਏ ਨੇ।
ਉਹ ਪਿੱਛੇ ਮੈਂ ਥੋੜਾ ਥੱਕ ਗਿਆ ਸੀ, ਤਾਂ ਕਰਕੇ ਮੇਰੇ ਕੋਲ ਬੋਲਣਾ ਜਿਹਾ ਥੋੜਾ ਔਖਾ ਹੋ ਗਿਆ।
ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਮਨ ਦੀ ਆਸ ਮੁਰਾਦ ਪੂਰੀ ਕਰਨੀ। ਜੋ ਵੀ ਮਨ 'ਚ ਆਸ ਮੁਰਾਦ ਲੈ ਕੇ ਗੁਰੂ ਕੇ ਲੰਗਰਾਂ 'ਚ ਹਿੱਸਾ ਪਾ ਕੇ, ਸਭ ਦੀਆਂ ਮਨ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਘਰ ਪਰਿਵਾਰ ਵਿੱਚ ਸੁੱਖ ਟੋਟਣਾ ਹੁੰਦੇ ਨੇ।
ਹੁਣ ਅਸੀਂ ਦੱਸਦੇ ਆ ਤੁਹਾਨੂੰ, ਆਹ ਲੰਗਰ ਲੱਗੇ ਆ ਮਹਾਰਾਜ ਦੀ ਕਿਰਪਾ ਦੇ ਨਾਲ ਚਵੇਂ ਬੰਨੇ। ਟੀਮ ਆਪਣੀ ਤਿਆਰ ਬਰ ਤਿਆਰ, ਪੂਰੇ ਜੋਸ਼ ਦੇ ਨਾਲ, ਪੂਰੇ ਹੋਸ਼ ਦੇ ਨਾਲ ਤੁਰੀ ਜਾ ਰਹੀ ਹੈ ਮੇਨ ਰੋਡ ਦੇ ਉੱਤੇ ਸਿੱਧਾ ਡੇਰਾ ਬਾਬਾ ਨਾਨਕ।
ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਸੋ ਜਿਹੜੀ ਮੰਜ਼ਿਲ ਦਾ ਸਾਨੂੰ ਇੰਤਜ਼ਾਰ ਸੀ, ਅਸੀਂ ਪਹੁੰਚ ਗਏ ਆ ਜੀ ਉਸ ਰੋਡ ਦੇ ਉੱਪਰ। ਤੋ ਥੋੜੇ ਕੁ ਚਿਰ ਦੇ ਵਿੱਚ ਹੀ ਦਸਾਂ ਪੰਦਰਾਂ ਮਿੰਟਾਂ ਤੱਕ ਅਸੀਂ ਪਹੁੰਚ ਜਾਣਾ ਡੇਰੇ ਬਾਬੇ ਨਾਨਕ, ਕਿਉਂਕਿ ਇੱਕ ਜਾਂ ਦੋ ਕਿਲੋਮੀਟਰ ਦਾ ਹੀ ਰਸਤਾ ਆ।
ਵਾਹਿਗੁਰੂ ਜੀ, ਰਾਮ ਨਾ ਮਿਲੋ, ਪ੍ਰਸ਼ਾਦਾ ਛਕੋ। ਵਾਹਿਗੁਰੂ ਜੀ, ਅੰਦਰ ਨਾ ਮਿਲੋ। ਵਾਹਿਗੁਰੂ ਜੀ, ਪ੍ਰਸ਼ਾਦਾ ਛਕੋ, ਬਹਿ ਕੇ ਪ੍ਰਸ਼ਾਦਾ ਛਕੋ। ਵਾਹਿਗੁਰੂ ਜੀ, ਬਹਿ ਕੇ ਛਕੋ। ਵੀਰੇ, ਹੌਲੀ ਹੌਲੀ ਮੋਟਰਸਾਈਕਲ ਵਾਲੇ ਵੀਰੇ।
ਸਾਹਮਣੇ ਤੁਸੀਂ ਬੋਰਡ ਲੱਗਿਆ ਦੇਖ ਰਹੇ ਜੇ।
ਵਾਹ ਯਾਰ, ਖਾਣਾ ਪੈਣਾ।
ਵਾਸਤੇ ਵਾਹਿਗੁਰੂ ਜੀ। ਕੜੀ ਚੌਲ, ਕੜੀ ਚੌਲ, ਆ ਜਾਓ ਬਾਬਾ ਜੀ, ਆ ਜਾਓ ਬਾਬਾ ਜੀ। ਕੜੀ ਚੌਲ, ਕੜੀ ਚੌਲ, ਕੜੀ ਚੌਲ।
ਪੂਰਾ ਡੇਢ ਘੰਟਾ ਸਫ਼ਰ ਕਰਨ ਤੋਂ ਬਾਅਦ, ਡੇਰਾ ਬਾਬਾ ਨਾਨਕ ਰੋਡ ਪਾਰ ਕਰਨ ਤੋਂ ਬਾਅਦ ਹੁਣ ਅਸੀਂ ਫਾਈਨਲੀ ਪਹੁੰਚ ਗਏ ਆਪਣੀ ਮੰਜ਼ਿਲ ਡੇਰਾ ਬਾਬਾ ਨਾਨਕ ਸ਼ਹਿਰ, ਜਿੱਥੇ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸੰਗਤ ਆਉਂਦੀ ਆ ਜੀ। ਸੋ ਬਹੁਤ ਜ਼ਿਆਦੀਆਂ ਰੌਣਕਾਂ ਡੇਰੇ ਬਾਬੇ ਨਾਨਕ ਦੇ ਵਿੱਚ ਲੱਗੀਆਂ ਹੋਈਆਂ। ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੇ ਲੰਗਰ ਲਗਾਏ ਜਾ ਲਗਾਏ ਗਏ ਦੇਖੋ, ਤੇ ਸਵਾਗਤ ਕੀਤਾ ਗਿਆ, ਜੀ ਆਇਆਂ ਨੂੰ ਸੰਗਤ ਵੱਲੋਂ ਕਿਹਾ ਗਿਆ ਜੀ।
ਵੀਰ ਵੀ ਆ ਗਏ।
ਤੇ ਬਹੁਤ ਜ਼ਿਆਦੀਆਂ ਰੌਣਕਾਂ ਡੇਰਾ ਬਾਬਾ ਨਾਨਕ ਵਿੱਚ ਲੱਗੀਆਂ ਜੀ। ਸੋ ਬਾਕੀ ਤੁਸੀਂ ਮੇਲੇ ਦਾ ਦ੍ਰਿਸ਼ ਦੇਖ ਹੀ ਸਕਦੇ।
ਆ ਜਾਓ ਮੇਰੇ ਵੀਰ ਜੀ, ਲੰਗਰ ਛਕ ਕੇ ਜਾਓ ਮੇਰੇ ਵੀਰ। ਆ ਜਾਓ ਮੇਰੇ ਵੀਰ ਜੀ, ਲੰਗਰ ਛਕ ਕੇ ਜਾਓ ਮੇਰੇ ਵੀਰ ਜੀ। ਜਲੇਬਾਂ ਦਾ ਲੰਗਰ ਲੱਗਾ ਆ।
ਹੁਣ ਅਸੀਂ ਮੇਨ ਰੋਡ ਤੋਂ ਇੱਧਰ ਸੱਜੇ ਹੱਥ ਮੁ- ਮੁੜਾਂਗੇ। ਸੱਜੇ ਹੱਥ ਹੀ ਜਿਹੜਾ ਵਾ ਗੁਰਦੁਆਰਾ ਸੋਲਾ ਚੋਲਾ ਸਾਹਿਬ ਜਿਹੜਾ ਹੈਗਾ ਵਾ। ਆ ਦੇਖੋ, ਬੋਰਡ ਦੇ ਉੱਤੇ ਵੀ ਲਿਖਿਆ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਜੀ। ਤੇ ਮੇਨ ਰੋਡ ਤੋਂ ਅਸੀਂ ਹੋ ਗਏ ਸੱਜੇ ਹੱਥ, ਤੇ ਸੱਜੇ ਹੱਥ ਹੀ ਗੁਰਦੁਆਰਾ ਆਪਣਾ ਸ੍ਰੀ ਚੋਲਾ ਸਾਹਿਬ ਜੀ ਹੈਗਾ ਜੀ। ਉਹ ਪੁਲਿਸ ਵੀ ਇੱਥੇ ਲੱਗੀ ਹੋਈ ਆ।
ਕਿਉਂਕਿ ਸੰਗਤ ਦੇ ਵਿੱਚ ਕਈ ਖਤਰਨਾਕ ਬੰਦੇ ਵੀ ਹੁੰਦੇ ਆ ਜਿਹੜੇ ਫੋਨ ਫਾਨ ਚੋਰੀ ਕਰਨ ਦਾ ਕੰਮ ਕਰਦੇ ਆ ਤੇ ਹੂੜ ਮੱਤ ਵੀ ਕਰਨ ਵਾਲੇ ਹੁੰਦੇ ਆ। ਇਸ ਕਰਕੇ ਪੁਲਿਸ ਪੂਰਾ ਪਹਿਰਾ ਟਾਈਟ ਕੀਤਾ ਹੋਇਆ ਉਹਨਾਂ ਨੇ। ਫ੍ਰੀ ਮੈਡੀਕਲ ਕੈਂਪ ਦੇਖੋ ਲੱਗਾ।
ਗਰਮਾ ਗਰਮ ਚਾय ਚੱਲੇ ਆਏ ਮੇਰੇ ਵੀਰ ਜੀ।
ਇਹ ਗੁਰਦੁਆਰਾ ਦਰਬਾਰ ਬਾਬਾ ਸ੍ਰੀ ਚੰਦ ਜੀ।